ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਲਗਭਗ ਆਪਾਂ ਤੁਹਾਨੂੰ ਪੰਦਰਾਂ ਤੋਂ ਲੈ ਕੇ ਵੀਹ ਕੇ ਨਗ ਦਿਖਾਵਾਂਗੇ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਨੇ ਇਹਨਾਂ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਬੋਲਿਓ ਆਪਣਾ
ਨਾਮ ਪ੍ਰਦੀਪ ਸਿੰਘ ਜੀ, ਪਿੰਡ lohekhra, ਜ਼ਿਲ੍ਹਾ ਸੰਗਰੂਰ ਜੀ।
ਤੇ ਮੋਬਾਈਲ ਨੰਬਰ ਆਪਣਾ।
ਪਚਾਨਵੇਂ ਤਿੰਨ ਸੌ ਅੱਠ ਜੀ ਜ਼ੀਰੋ ਉੱਨੀ ਛਪੰਜਾ ਜੀ।
ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਛਪੰਜਾ।
ਹਾਂਜੀ।
ਅੱਜ ਆਪਾਂ ਦਸ ਤਰੀਕ ਨੂੰ ਵੀਡੀਓ ਕਵਰ ਕਰਦੇ ਪਏ ਆ।
ਆਪਣੇ ਕੋਲੇ ਬਾਈ ਪੱਚੀ ਛੱਬੀ ਜਾਨਵਰ ਆ ਜਿਹੜੇ ਸੇਲ ਵਾਲੇ ਆ, ਤੇ ਸੱਤ ਅੱਠ ਸੇਲ ਹੋ ਗਏ, ਬੱਤੀ ਤੇਤੀ ਜਾਨਵਰ ਸੀ।
ਠੀਕ ਹੈ, ਜਿਵੇਂ ਕੱਲ੍ਹ ਨੂੰ ਹੁਣ ਗਿਆਰਾਂ ਤਰੀਕ ਦੀ ਧਨੌਲਾ ਮੰਡੀ ਆ, ਆਪਣੇ ਧਨੌਲਾ ਦੇ ਨਜ਼ਦੀਕ ਕਿੰਨੀ ਦੂਰ ਪੈਗਾ ਧਨੌਲਾ ਦਾ ਪਿੰਡ?
ਹਾਂਜੀ, ਬਾਰਾਂ ਕਿਲੋਮੀਟਰ ਆ ਬਾਈ।
ਮੰਨ ਲਾ ਕੱਲ੍ਹ ਨੂੰ ਮੰਡੀ ਤੇ ਆਇਆ ਬੰਦਾ ਆਵੇ, ਠੀਕ ਹੈ, ਮੰਨ ਲਾ ਮੰਡੀ ਵਾਲਾ ਗਾਹਕ ਇੱਧਰ ਆਊ ਤਾਂ ਕੁਛ ਪੱਲੇ ਪਊ ਉਹਨਾਂ ਦੇ।
ਹਾਂ, ਛੇ ਮੱਝਾਂ ਨੇ ਆਪਣੇ ਕੋਲੇ ਵਿਕਰੀ ਵਾਲੀਆਂ, ਬਾਕੀ ਕੰਮ। ਹਾਂ ਹਾਂ ਹਾਂ।
ਜਿਵੇਂ ਪਹਿਲੇ ਨੰਬਰ ਆਪਾਂ ਇਹ ਜਰਸੀ ਬੈੜ ਦੇਖਦੇ ਆ, ਕੀ ਡਿਟੇਲ?
ਜਰਸੀ ਬਾਈ ਦੂਜਾ ਸੂਆ ਸੂੰਦੀ ਆ, ਛੇ ਦੰਦ।
ਠੀਕ ਹੈ, ਛੇ ਦੰਦ, ਕਹਿ ਇੱਕ ਦਿਨ ਬਾਕੀ ਆ।
ਇਹ ਬਾਈ ਹਫਤੇ ਦੇ ਵਿੱਚ ਸੂਪੂਗੀ, ਪੱਚੀ ਕਿਲੋ ਦੁੱਧ ਦਿੱਤਾ ਹੈ ਪਲੂਣ ਦਾ।
ਪਲੂਣ ਦਾ ਮਾਲਕਾਂ ਨੇ ਦੱਸਿਆ ਆਪਾਂ ਨੂੰ ਪੱਚੀ ਕਿਲੋ, ਹਫਤਾ ਸੂਣ ਚ ਲੈ ਜੂ ਅਜੇ।
ਹਾਂ, ਬਹੁਤ ਵਧੀਆ ਬੱਚੀ ਆ, ਮੰਨ ਕੇ ਨਾੜਾ ਨੂੜਾ ਲੇਵੇ ਤੇ ਹੋਰ।
ਠੀਕ ਹੈ, ਤੇ ਕਲਰ ਆ ਗਿਆ ਆਪਣਾ ਕਾਫੀ ਦੇ ਵਿੱਚ ਇਹਦਾ ਨਾ।
ਹਾਂ ਬਾਈ,
ਸੋ ਕਾਫੀ ਕਲਰ ਦੀ ਜਰਸੀ ਆ ਗਈ, ਕੱਦ ਕਾਠ ਵਗੈਰਾ ਤੇ ਬਾਕੀ ਜਿਹੜਾ ਪੱਚੀ ਕਿਲੋ ਕਹਿ ਦੇਣੀ ਗੱਲ ਨਹੀਂ ਆ, ਜਿਹੜੀ ਹਵਾਨੇ ਤੇ ਮਿਲਕ ਵੇਨ ਸੋਹਣੀਆਂ ਦਿਖਾਈ ਦਿੰਦੀਆਂ ਨਾੜਾਂ ਆਪਾਂ ਨੂੰ, ਇਹ ਤੋਂ ਦੇਖ ਕੇ ਆਪਾਂ ਆਪਦੇ ਤਜਰਬੇ ਨਾਲ ਵੀ ਗੈਸ ਕਰ ਸਕਦੇ ਹਾਂ ਕਿ ਪੱਚੀ ਕਿਲੋ ਹਕੀਕਤ ਬੈਠ ਪਾਉਣ ਵਾਲੀ ਹੈ। ਸੋ ਦੇਖੋ ਜਮਾ ਜਲੇਬੀ ਦੀ ਤਰ੍ਹਾਂ ਰਿੰਕਲਸ ਪੈਂਦੀਆਂ ਪਈਆਂ ਹਵਾਨੇ ਦੇ ਉੱਪਰ, ਪੂਰੀ ਸਾਫ ਸੁਥਰੀ। ਦੂਜਾ ਸੂਆ ਸੂਣ ਦੇ ਵਿੱਚ ਪੰਜ ਤੋਂ ਸੱਤ ਦਿਨ ਬਾਕੀ ਪਏ ਆ। ਪ੍ਰਦੀਪ ਵੀਰੇ, ਹਵਾਨੇ ਤੇ ਨਾੜਾਂ ਵਗੈਰਾ ਸੋਹਣੀਆਂ ਦਿਖਾਈ ਦਿੰਦੀਆਂ ਹਨਾ।
ਬਹੁਤ ਵਧੀਆ ਬੱਚੇ ਆ ਬਾਈ ਇਹ। ਵਧੀਆ ਬੰਦੇ ਕੋਲ ਮੰਨ ਕੇ ਸਤਾਈ ਅਠਾਈ ਕਿਲੋ ਦੁੱਧ ਦੇ ਦੂ, ਟੌਪ ਦੀ ਜਰਸੀ ਆ, ਬਹੁਤ ਟੌਪ ਦੀ ਆ ਬਾਈ।
ਗਰਮੀ ਦੇ ਹਿਸਾਬ ਨਾਲ ਕੌੜ ਕਰੀਏ ਵੀ ਪੱਚੀ ਤੋਂ ਪਾਰ ਵਾਲੀ ਹੈਗੀ ਆ।
ਹਾਂ, ਨਾਰਮਲ ਨਾਰਮਲ ਬਾਈ।
ਭਾਵ ਯਾਰ ਕੀ ਹੋਊ ਇਹਦਾ?
ਤਾਂ ਬਾਈ ਲੈਣ ਦੇਣ ਇੱਕ ਲੱਖ ਦਸ ਹਜ਼ਾਰ ਰੁਪਿਆ। ਬਾਕੀ ਇੱਕ ਜਰਸੀ ਆ ਹੋਰ ਆ ਚਾਰ ਦੰਦ ਆ, ਇੱਕ ਪਾਸੇ ਛਿੱਗੀ, ਇੱਕ ਪਾਸੇ ਚੌਕੀ ਆ।
ਠੀਕ ਠੀਕ ਹੈ, ਇਹ ਛਿੱਗੀ ਆ।
ਹਾਂ, ਇੱਕ ਪਾਸੇ ਚਾਰ ਦੰਦ ਦੀ ਆ ਮੰਨ ਲਾ।
ਠੀਕ ਹੈ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਬਾਈ ਛੇ ਦਿਨ ਹੋ ਗਏ।
ਬੱਚਾ ਕੀ ਆ?
ਬੱਚੀ ਆ ਬਾਈ ਮਗਰ।
ਠੀਕ ਹੈ, ਇਸ ਵਕਤ ਬੌਲਾ ਜਿਹੜਾ ਹਾਜ਼ਰ,
ਬੋਲ ਬਾਈ ਮੰਨ ਕੇ ਜਿਹੜਾ ਚੋਣ ਚੋਣ ਦਾ ਅਠਾਰਾਂ ਉੱਨੀ ਕਿਲੋ ਆ ਕੰਡੇ ਵਾਲਾ ਵੀ, ਉਹ ਕਹਿਣ ਨੂੰ ਤਾਂ ਜਿੰਨਾ ਮਰਜ਼ੀ ਆ ਉਹਦਾ ਅਠਾਰਾਂ ਉੱਨੀ ਕਿਲੋ ਦੁੱਧ ਹੈਗਾ, ਚੌਵੀ ਪੱਚੀ ਕਿਲੋ ਦੁੱਧ ਦੇ ਦੋ ਬਾਈ।
ਅੰਦਾਜ਼ਾ ਕਿੰਨਾ ਕੁ ਪਾ ਸਕਦੇ? ਚੋਣ ਚ ਇੱਕ ਨੰਬਰ ਆ।
ਬੜੀ ਵਧੀਆ ਬਾਈ, ਉੱਤੇ ਨੰਬਰ।
ਠੀਕ ਹੈ
ਸਵੈਲਿੰਗ ਹੈਗੀ ਆ ਬਾਈ ਥੋੜੀ ਜਿਹੀ, ਕਈ ਵਾਰ ਫੋਨ ਤੇ ਨਾ ਹੁੰਦਾ ਹੈਗੇ ਨੇ।
ਠੀਕ ਹੈ, ਤੁਹਾਡੇ ਭਲਾ ਹੈਗੀ ਆ ਹਜੇ। ਸੋ ਭਲਾ ਹੈਗਾ, ਚੋਣ ਚਵਾ ਦੀ ਇੱਕ ਨੰਬਰ ਆ, ਕੱਦ ਕਾਠ ਬਹੁਤ ਜ਼ਿਆਦੇ ਆ ਤੇ ਉੱਚੀ ਲੰਬੀ ਜਿੰਦ ਜਾਨ ਪਲੱਸ ਬਿਊਟੀ ਵਾਲੀ ਵੱਛੀ ਆ। ਦੂਜਾ ਸੂਆ ਸੂਈ ਸਵਾਈ ਆ, ਪਿਓਰ ਜਰਸੀ ਖੜੀ ਆ, ਗਾਲਾ ਵਗੈਰਾ ਵਧੀਆ ਕਰਦੀ ਆ, ਖਾਣ ਪੀਣ ਨੂੰ ਖੁੱਲੀ ਆ ਤੇ ਬਾਕੀ ਮਿਲਕ ਵੇਨ ਵਗੈਰਾ ਦੇਖੋ ਇਹਦੇ, ਸਾਫ ਸੁਥਰੀ ਸੋਹਣੀ। ਤੇ ਬੱਚਾ ਇਹਦੇ ਪਿੱਛੇ ਆ ਗਿਆ ਮੇਲ ਕਾਫ, ਪਿੱਛੇ ਜਰਸੀ ਬੱਚੀ ਆ ਗਈ ਹੈ ਨਾ।
ਬੱਚੀ ਬਾਈ ਬੱਚੀ।
ਤੇ ਜੇਰ ਵਗੈਰਾ ਡਨ, ਇਹਦਾ ਭਾਅ ਕੀ ਹੋਊਗਾ?
ਓਕੇ ਬਾਈ ਜਮਾਂ। ਇਹਦਾ ਸਵਾ ਲੱਖ ਰੁਪਏ ਲੈਣ ਦੇਣ ਹੁੰਦਾ, ਮੁੱਲ ਜਿੰਨਾ ਮਰਜ਼ੀ ਕਰਾ, ਵਧੀਆ ਬੱਚੇ ਟੌਪ ਦੀ।
ਇੱਕ ਲੱਖ ਪੱਚੀ ਹਜ਼ਾਰ। ਠੀਕ ਹੈ
ਕਈ ਵਾਰ ਕੋਈ ਜੋੜੇ ਦੀ ਐਡਜਸਟਮੈਂਟ ਬਾਈ ਪੰਜ ਚਾਰ ਹਜ਼ਾਰ ਦੀ ਕੰਮ।
ਠੀਕ ਹੈ, ਅੱਗੇ ਤਿੰਨ ਨੰਬਰ ਬੈਠ ਦੇਖਦੇ ਆ ਜੀ।
ਸਾਹੀਵਾਲ ਆ ਗਈ ਬਾਈ ਦੂਜਾ ਸੂਆ।
ਦੂਜਾ ਸੂਆ ਸਾਹੀਵਾਲ ਗੱਭਣ।
ਹਾਂ, ਤੋਰ।
ਕਹਿ ਇੱਕ ਦਿਨ ਲੈਂਦੇ?
ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਹੈ ਬਾਈ, ਆਪਣੇ ਘਰੇਲੂ ਬਾਈਆਂ ਤੋਂ ਲਈ ਆ।
ਠੀਕ ਹੈ
ਓਰੀਜਨਲ ਸਾਹੀਵਾਲ ਆ ਬਾਈ, ਪੈਰ ਵੀ ਸਾਰੇ ਲਾਲ ਆ।
ਠੀਕ ਹੈ।
ਹਾਂ
ਸੋ ਪੈਰਾ ਦੇਖੋ ਲਾਲੀ ਸ਼ੋਅ ਕਰਦੇ ਆ ਹਨਾ।
ਹਾਂ, ਜਮਾ ਰੈੱਡ।
ਦਿਨ ਪਾ ਦੂ ਪੰਜ ਚਾਰ।
ਹਾਂ, ਹਫਤਾ ਲੈ ਜੂ ਬਾਈ।
ਦੁੱਧ ਦਾ ਕੀ ਅਨੁਮਾਨ ਆਪਾਂ ਨੂੰ
ਦੁੱਧ ਬਾਈ ਸੋਲਾਂ ਕਿਲੋ ਪਲੂਣ ਦਾ ਦਿੱਤਾ ਹੋਇਆ, ਸਤਾਰਾਂ ਅਠਾਰਾਂ ਕਿਲੋ ਦੁੱਧ ਕੱਢੀ ਜੂ ਬਾਈ।
ਇਸ ਵਾਰ ਗੈਸ ਲਾਈਏ?
ਬਾਹਲੇ ਥਣ ਚੱਡੇ ਨੂੰ ਸਾਹੀਵਾਲ ਬਾਈ ਆਮ ਤੌਰ ਤੇ ਤੈਨੂੰ ਪਤਾ ਸਫਾਈ ਘੱਟ ਹੁੰਦੀ ਆ, ਵਧੀਆ ਥਣ ਚੱਡੇ ਵਾਲੀ
ਠੀਕ ਹੈ। ਮਾਲਾ ਠੰਡੀ ਸੀ, ਨਰਮਾ ਵਧੀਆ।
ਬਹੁਤ ਵਧੀਆ ਬਾਈ, ਚਵਾਈ ਚੂਈ ਦੀ ਇੱਕ ਨੰਬਰ।
ਸੋ ਦੂਸਰਾ ਸੂਆ ਵੈੜ ਸਾਹੀਵਾਲ ਸੂੰਦੀ ਪਈ ਆ। ਸੋ ਕੰਨ ਵਗੈਰਾ ਤੇ ਬੰਨ ਵਗੈਰਾ ਜੀ ਦੇਖ ਸਕਦੇ ਹੋ ਤੇ ਲੇਵਾ ਵਗੈਰਾ ਸੋਹਣਾ ਸਾਫ ਸੁਥਰਾ ਚੰਗਾ, ਰਾਜੀ ਪਲੀ ਬਹੁਤ ਆ। ਸਤਾਰਾਂ ਅਠਾਰਾਂ ਕਿਲੋ ਦੁੱਧ ਨਾਰਮਲ ਦੇ ਦੂਗੀ। ਤੇ ਭਾਅ ਇਹਦਾ ਕੀ ਰੱਖਿਆ?
ਇਹਦਾ ਬਿਆਸੀ ਹਜ਼ਾਰ।
ਬਿਆਸੀ ਹਜ਼ਾਰ ਰੁਪਇਆ।
ਹੂੰ
ਤੇ ਵਿੱਚ ਵਪਾਰੀ ਭਾਅ ਨਹੀਂ ਕਰਦੇ, ਆਪਾਂ ਫਿਰ ਭਾਅ ਸਾਰੇ ਕਰ ਦਿੰਦੇ।
ਬਾਈ ਆਪਾਂ ਚਾਹੇ ਆਪਣੇ ਕੋਲ ਦੋ ਲੱਖ ਦੀ ਨਾ ਆ ਗਿਆ, ਆਪਾਂ ਰੇਟ ਬਾਈ ਵਿੱਚ ਕਰਾਂਗੇ ਬਈ ਜਿਹਨੇ ਜਿੰਨਾ ਕੁ ਬਾਈ ਆਪਦਾ ਬਾਈਕ ਲਾਉਣਾ ਅਗਲੇ ਨੇ।
ਜਾਇਜ਼ ਗੱਲ ਆ ਜਮਾ ਹਨਾ।
ਹਾਂ ਹਨਾ।
ਵਿੱਚ ਵੀਰ ਕਹਿੰਦੇ ਫੋਨ ਤੇ ਰੇਟ ਨਹੀਂ ਕਰਦੇ।
ਨਹੀਂ ਬਾਈ, ਆਪਣੇ ਸ਼ੁਰੂ ਤੋਂ ਤੈਨੂੰ ਪਤਾ ਇੰਨੇ ਸਾਲ ਹੋ ਗਏ ਤੈਨੂੰ ਵੀਡੀਓ ਬਣਾਉਂਦੇ, ਆਪਾਂ ਰੇਟ ਸਾਰਾ ਵੀਡੀਓ।
ਚਲੋ ਲੈਣੀ ਤੇ ਇੱਕ ਬੰਦੇ ਨੇ, ਫੋਨ ਸੌ ਬੰਦਾ ਲਾ ਲੈਂਦਾ, ਨਾਲੇ ਮੂਹਰਲਾ ਟਾਈਮ ਖਰਾਬ ਕਰਨ ਨਾਲੇ ਆਪ ਦਾ ਕਰੀਏ।
ਹਾਂ ਬਿਲਕੁਲ ਬਾਈ। ਬਾਈ ਮਾਲ ਮੁੱਲ ਹਰੇਕ ਬੰਦਾ ਸਿਆਣਾ ਹੈਗਾ, ਜਿਹਦੇ ਟਾਈਮ ਤੇ ਹਰੇਕ ਨੂੰ ਪਤਾ ਵੀ ਗਾਂ ਦਾ ਰੇਟ ਜਿਹੜੀ ਦਾ ਕਿੱਦਾਂ ਦਾ ਜਾਇਜ਼ ਆ ਤਾਂ ਜਾਇਜ਼ ਹੀ ਆ ਹਨਾ।
ਚਾਰ ਨੰਬਰ ਤੇ ਗਰਲੈਂਡੋ ਦੇਖੀ ਜਾਂਦੇ ਆ।
ਦੂਜਾ ਸੂਆ ਸੂਗੀ ਬਾਈ, ਵੀਹ ਕਿਲੋ ਦੁੱਧ ਦਿੱਤਾ ਹੈ ਬਲੂਨ ਦਾ, ਠੰਡੀ ਸੀਲ ਆ, ਰੀਜਨਲ ਗਰਲੈਂਡੋ ਆ,
ਠੀਕ ਹੈ। ਸੋ ਦੇਖੋ ਹਾਥੀ ਵਰਗਾ ਸਿਰ ਹੁੰਦਾ ਪਹਿਲੀ ਗੱਲ ਤਾਂ ਇਹਦੀ ਹਨਾ।
ਬਹੁਤ ਟੌਪ ਦੀ ਬਾਈ ਬੱਚੀ ਆ।
ਸੋ ਗਰਲੈਂਡੋ ਦੂਜਾ ਸੂਆ ਸੁੰਦੀ ਹੈ ਹਨਾ।
ਦੂਜਾ ਸੂਆ
ਸੋ ਬਾਕੀ ਝਾਲਰ ਵਗੈਰਾ ਤੇ ਲੇਵਾ ਦੇਖੋ, ਇਹਦੇ ਲੇਵੇ ਦੇ ਉੱਪਰ ਵੀ ਇਹਦੇ ਆਪਣੇ ਮੰਨ ਕੇ ਚਲੋ ਸਿੱਬ ਜਿਹੜੇ ਹੁੰਦੇ ਆ ਉਹ ਸੋਹਣੇ ਦਿਖਾਈ ਦਿੰਦੇ ਪਏ ਆ। ਬਾਕੀ ਇਹਦਾ ਸਾਈਜ਼ ਦੇਖੀਏ ਤੇ ਥਣ ਦੀ ਬਣਤਰ, ਥਣ ਇਹਦਾ ਬਹੁਤ ਸੋਹਣਾ, ਹਵਾਨੇ ਤੇ ਨਾੜਾ ਵਗੈਰਾ। ਤੇ ਪ੍ਰਦੀਪ ਦਿਨ ਕਹਿ ਲੈਂਦੀ ਵਾਲੇ ਸੂਝ
ਬਾਈ ਇਹ ਹਫਤੇ ਤੋਂ ਪਲੱਸ ਪਲੱਸ ਲੈ ਜੂਗੀ, ਪਰ ਚੀਜ਼ ਹੈਗੀ ਆ ਜਮਾ ਨਗੀਨੀ ਆ।
ਮੱਝਾਂ ਨੂੰ ਟੱਕਰ ਦਿੰਦੀ ਆ ਫੈਟ ਚ।
ਮੈਂ ਕਿਹਾ ਐਨ ਪੂਰਾ ਚਵਾਈ ਇੰਨੀ ਕੁ ਵਧੀਆ ਹੈਗੀ, ਮੋਟੀ ਚਵਾਈ ਦੀ ਆ।
ਇਹਦਾ ਭਾਅ ਕੀ ਆ?
ਇਹਦਾ ਇੱਕ ਦਸ ਆ ਬਾਈ।
ਇੱਕ ਦਸ।
ਚੀਜ਼ਾਂ ਨੇ ਬਾਈ, ਜਿਵੇਂ ਮੰਨ ਲਾ ਜਿਹੜਾ ਲੈਣ ਵਾਲਾ ਹੈਗਾ ਸਾਹੀਵਾਲ ਵਾਲਾ ਹੈਗਾ, ਜਰਸੀ ਵਾਲਾ ਹੈਗਾ, ਨਗੀਨੇ ਨੇ।
ਜਿਵੇਂ ਕਹਿੰਦੇ ਕੁੜਤੇ ਪਜਾਮੇ ਤੋਂ ਲੈ ਕੇ ਕੋਟ ਪੈਂਟ ਤੱਕ ਦਾ ਸਾਰਾ ਕੁਝ ਹੀ ਹੈ।
ਹਾਂ ਸਾਰੇ ਤਰ੍ਹਾਂ ਦੀਆਂ ਨੇ।
ਠੀਕ ਹੈ। ਇਹਦਾ ਭਾਅ ਕੀ ਦੱਸਿਆ? ਇੱਕ ਦਸ ਹਨਾ।
ਇੱਕ ਦਸ ਬਾਈ, ਤਿਆਰ ਤੂਰ ਬਹੁਤ ਹੋਊ ਬਾਈ।
ਤੇ ਅੱਗੇ ਅੱਗੇ ਪੰਜ ਨੰਬਰ ਡੱਬੀ ਬੈਠ ਦੇਖਦੇ ਆ,
ਇਹ ਪਲੂਣ ਆ ਬਾਈ, ਚਾਰ ਦੰਦ, ਹਫਤੇ 'ਚ ਤਿਆਰ ਹੋ ਜੂ ਬਾਈ, ਰੀਜਨਲ ਚੌਕੀ ਹੈ ਬਾਈ।
ਕਹਿ ਦਿਨ ਲੈਂਦੀ ਹੈ? ਓਰੀਜਨਲ ਚੌਗੀ ਭਲੂਣ ਹਨਾ।
ਪਹਿਲਣ
ਤੇ ਦੁੱਧ ਦਾ ਕੀ ਅਨੁਮਾਨ ਹੈ? ਤੋਂ ਛੱਬੀ ਸਤਾਈ ਕਿਲੋ ਦੁੱਧ ਪਾ ਦੂਗੀ।
ਛੱਬੀ ਸਤਾਈ ਕਿਲੋ ਦੁੱਧ ਦੇ ਦੂ ਬਾਈ, ਵੱਡੇ ਢਾਂਚੇ ਦੀ ਪੂਰੀ ਵਧੀਆ ਹਾਈਟ ਵਾਲੀ,
ਤੇ ਤੇ ਬਾਕੀ ਪਿੱਠ ਪੁੜੇ ਦੇ ਬਣਤਰ ਚੌੜੀ ਚੂੜੀ ਬਹੁਤ ਆ।
ਐ ਨਗੀਨਾ ਹੀ ਆ।
ਸੋ ਹਵਾਨੇ ਤੇ ਨਾੜਾ ਵਗੈਰਾ ਦੇਖ ਸਕਦੇ ਆ, ਬਹੁਤ ਚੰਗੀਆਂ ਸਾਫ ਸੁਥਰੀਆਂ ਤੇ ਸਫਾਈਆਂ ਵਗੈਰਾ ਬੈਠ ਤੇ ਬਹੁਤ ਸਲੀਮ ਦੇ ਕੱਪੜੇ ਵਾਂਗੂ ਚਮਕਦੀ ਪਈ ਆ ਜਮਾ, ਤੇ ਚੰਗਾ ਦੁੱਧ ਪਾ ਦੂ। ਇਹਦਾ ਰੇਟ ਕੀ ਰੱਖਿਆ ਆਪਾਂ?
ਰੇਟ ਬਾਈ ਇਹਦਾ ਲੈਣ ਦੇਣ ਇੱਕ ਲੱਖ ਪੰਦਰਾਂ ਹਜ਼ਾਰ
ਇੱਕ ਲੱਖ ਪੰਦਰਾਂ, ਮਾਨਦਾਨ ਵਿੱਚੋਂ ਹੋ ਜੂ।
ਕਾ। ਹਾਂ ਕਰ।
ਪੰਜਵੇਂ ਨੰਬਰ ਤੇ ਅੱਗੇ ਛੇਵੇਂ ਨੰਬਰ ਤੇ ਇਹ ਤਾਂ ਅਣਮੁੱਲਾ ਬੱਚਾ ਹੀ ਆ ਜਮਾ ਹਨਾ।
ਇਹ ਖੀਰੀ ਆ ਬਾਈ, ਮੈਂ ਜਮਾ ਖੀਰੀ ਫੁੱਲ ਸਾਈਜ਼ ਆ, ਤੇ ਸੂਈ ਨੂੰ ਅੱਜ ਇਹਨੂੰ ਦੂਜਾ ਦੇਣਾਗਾ।
ਬੱਚਾ ਇਹਦਾ
ਇਹਦੇ ਮਗਰ ਮੇਲ ਆ ਬਾਈ, ਉਹ ਬੈਠਾ ਹੈਗਾ।
ਉਹ ਸਾਈਡ ਤੇ ਹੋਣ।
ਹਾਂ
ਠੀਕ ਹੈ। ਬੂਹ ਹਾਲੇ ਵੀ ਖੀਰੀ ਆ।
ਖੀਰੀ ਆ ਬਾਈ, ਖੀਰੀ ਰੋ ਬਾਈ ਕੱਲ ਹੀ ਸੂਈ ਆ ਗਈ, ਮੰਨ ਕੇ ਹਲੇ ਬੋਲਾ ਹੀ ਆ, ਮੰਨ ਕੇ ਸੱਤ ਅੱਠ ਕਿਲੋ ਕੱਢ ਕੇ ਛੱਡਤੀ ਸੀ।
ਕਿੰਨਾ ਦੁੱਧ ਰੈਡੀ ਆ ਇਸ ਵਕਤ? ਠੀਕ ਹੈ।
ਹਾਂ ਦੁੱਧ ਦੇ ਦੂਗੀ ਪੱਚੀ ਤੋਂ ਪਲੱਸ ਤੀਹ ਦੇ ਵਿੱਚ ਬਾਈ, ਨਾਰਮਲ ਬਾਹਲੀ ਚੰਗੀ ਬੱਚੀ ਆ ਬਾਈ।
ਸੋਲਾਂ ਸਤਾਰਾਂ ਦਾ ਐਸਟੀਮੇਟ ਜੇ ਬੋਲਾ ਹੈਗਾ ਹਨਾ। ਸੋ ਬੱਚੀ ਦਾ ਬਰੀਕਿਆ ਵਗੈਰਾ ਦੇਖੋ, ਇਦਾਂ ਦੀ ਬਹਿਣ ਜਾਵੜੇ ਘਰੇ ਬਰੀਡ ਤਿਆਰ ਕਰਦੀ ਐ। ਐਤਕੀ ਕਰਮ ਵਾਲੇ ਨੇ ਦੇਈ ਬੱਚੇ ਨੂੰ ਜਨਮ ਦਿੱਤਾ ਤੇ ਮੈਲਾ ਵਗੈਰਾ ਦੇਖੋ ਲੱਗਿਆ ਵਾ।
ਲਾ ਕੇ ਬਾਈ ਜਿਵੇਂ ਸੈਕਸੜ ਸੁਕਸੜ ਅੱਗੇ ਜਿੱਦਾਂ ਦੇ ਮਰਜ਼ੀ ਬੱਚੇ ਤਿਆਰ ਕਰ ਲੈ ਤੂੰ। ਮੋੜ ਪੁੱਤ ਖਿੱਚ ਲਾ।
ਠੀਕ ਹੈ। ਇਹ ਉਹ ਬੱਚੇ ਨੂੰ ਜਾਂਦੀ ਆ ਭੱਜ ਕੇ ਨਾ।
ਹੂੰ
ਤੇ ਜਿਹੜੇ ਆਪਾਂ ਸੱਤ ਨੰਬਰ ਵੈੜ ਦੇਖੇ ਨੇ ਅੱਗੇ ਗੱਭਣ
ਇਹ ਬਈ ਚਾਰ ਦੰਦ ਦਾ, ਦੂਜਾ ਸੂਆ, ਤਾਜੀ ਸੂਈ ਆ ਬਈ।
ਸੂਈ ਵੀ ਹੈ ਨਾ? ਠੀਕ ਹੈ। ਤੇ ਦੁੱਧ ਕਿੰਨਾ ਇਸ ਵਕਤ?
ਬਈ ਤਾਜੀ ਸੂਈ ਆ, ਮੰਨ ਕੇ ਦੋ ਤਿੰਨ ਕਿਲੋ ਬੋਲਾ ਕੱਢਿਆ, ਐਵੇਂ ਕਹਦੀ ਵੀ ਸਾਰੀ ਖਾਲੀ ਕਰੀ ਜਾਂ ਅੱਧੀ ਖਾਲੀ ਕਰੀ ਆ।
ਜੇਰ ਜਰੋਕਿਆ ਹਵਾਨਾ ਬਹੁਤ ਸੋਹਣਾ ਦਿਖਾਈ ਦਿੰਦਾ ਅੱਗੇ ਪਿੱਛੇ ਦਾ ਹਨਾ।
ਓਕੇ ਦੀ ਰਿਪੋਰਟ ਬਈ, ਬਹੁਤ ਸੋਹਣੀ ਵੀਰੇ ਦੀ। ਹਾਂ,
ਐਸਟੀਮੇਟ ਅਨੁਮਾਨ ਕਿੰਨਾ ਦੁੱਧ ਪਾ ਦੂਗੀ?
ਦੁੱਧ ਬਈ ਤੀਹ ਕਿਲੋ ਦੇ ਦੂ।
ਸੋ ਹੈ ਫੋਰ ਬਾਈ ਫੋਰ ਆ, ਅੱਗੇ ਪਿੱਛੇ ਦਾ ਹਵਾਨਾ, ਬੈੜ ਤੇ ਸਫਾਈਆਂ ਵਗੈਰਾ ਤੇ ਬਰੀਕੀਆਂ ਵਗੈਰਾ ਦੇਖ ਸਕਦੇ ਹੋ।
ਵਾਹ, ਟੌਪ ਦੀ,
ਇਦਾਂ ਦੇ ਸ਼ੋਅ ਕੁਆਲਿਟੀ ਵਾਲੀ ਜਿਵੇਂ ਬੈੜ ਹਨਾ।
ਬਹੁਤ ਵਧੀਆ ਬੱਚਾ ਬਈ, ਮੇਲ ਬਈ।
ਬੱਚਾ ਇਹਨੇ ਦਿੱਤਾ ਮੇਲ ਕਾਫ ਹੈ ਕਿ ਨਾਲ। ਠੀਕ ਆ, ਅੱਗੇ ਲਾਸਟ ਤੇ ਖੜੀ ਹੈ ਜਿਹੜੀ।
ਲਾਸਟ ਵਾਲੀ ਬਈ ਬੱਚੀ ਸੂਣ ਦੇ ਤਿਆਰ ਆ, ਸਤਾਈ ਅਠਾਈ ਕਿਲੋ ਦੁੱਧ ਦਿੱਤਾ ਪਲੂਣ ਨੇ।
ਠੀਕ ਹੈ,
ਉਹਦਾ ਮੰਨ ਕੇ ਰੇਟ ਇੱਕ ਲੱਖ ਤੇ ਪੰਜ ਹਜ਼ਾਰ ਰੁਪਏ।
ਇੱਕ ਲੱਖ ਪੰਜ ਹਜ਼ਾਰ ਰੇਟ ਆ ਤੇ ਹਵਾਨਾ ਸਾਫ ਸੁਥਰਾ ਸੋਹਣਾ ਵਧੀਆ ਦਿਖਾਈ ਦਿੰਦਾ। ਦਿਨ ਕੁਝ ਕੁ ਕੱਢਦੀ ਪਈ ਆ ਹਜੇ। ਸੋ ਦੇਖ ਸਕਦੇ ਹੋ, ਤੋਰ ਤੋਰ ਕੇ ਆਪਾਂ ਦਿਖਾਉਂਦੇ ਨੇ, ਵੀਡੀਓ ਲੰਬੀ ਹੋ ਜੂ।
ਹਫ਼ਤਾ ਕੁ ਲੈ ਜਾਓ ਬਈ।
ਤੇ ਬਾਕੀ ਜਿਹੜਾ ਇੱਧਰ ਬਾਹਰ ਲਾਟ ਦੇਖੀਏ ਨੇ ਖੜਾ ਆਪਾਂ
ਆਹ ਬੱਚੀ ਦੇ ਬਈ ਪੰਦਰਾਂ ਕੁ ਦਿਨਾਂ ਦੀ ਕੱਚੀ ਆ, ਇਹ ਵੀ ਬੱਚੀ ਪੂਰੀ ਸਿਰੇ ਦੀ ਹੋਈ ਆ।
ਪੰਦਰਾਂ ਦਿਨ ਦੀ ਕੱਚੀ ਹਨਾ,
ਹਾਂ, ਤੇ ਇਹਦੇ ਵੀ ਬਈ ਪੰਦਰਾਂ ਦਿਨਾਂ ਦੀ ਕੱਚੀ ਆ। ਇਹਦਾ ਰੇਟ ਮੰਨ ਕੇ ਸਤੱਤਰ ਹਜ਼ਾਰ ਰੁਪਏ ਬਈ।
ਸਤੱਤਰ ਹਜ਼ਾਰ ਰੁਪਿਆ।
ਦੁੱਧ ਦਾ ਬਾਈ ਤੇਈ ਕਿਲੋ ਦਿੱਤਾ ਹੋਇਆਗਾ।
ਠੀਕ ਹੈ, ਸਤੱਤਰ ਹਜ਼ਾਰ ਚੋਂ ਗੁੰਜਾਇਸ਼ ਹੋਊ ਕਿ ਨਹੀਂ ਹੁੰਦੀ?
ਹਾਂ, ਮਾਨ ਤਾਨ ਕਰ ਦੇਂਗੇ ਵੀ ਮਾੜਾ ਮੋਟਾ।
ਸਤੱਤਰ ਹਜ਼ਾਰ ਚੋਂ ਗੁੰਜਾਇਸ਼ ਹੋ ਜੂਗੀ। ਦੁੱਧ ਕਿੰਨਾ ਮੰਨ ਕੇ ਚੱਲੇ?
ਵੀਹ ਕਿਲੋ ਮੰਨ ਕੇ ਲਓ।
ਸੋ ਵੀਹ ਕਿਲੋ ਦੁੱਧ ਮੰਨ ਕੇ ਲੈ ਲਿਓ, ਰੇਟ ਬਿਲਕੁਲ ਜੈਨੂਅਨ, ਕੱਚੀ ਕੱਚੀ ਅਗਲੀ ਹਨਾ।
ਕੱਚੀ ਕੱਚੀ।
ਚਲੋ ਜੇ ਆਪਾਂ ਨੂੰ ਭਾਅ ਨਾ ਯਾਰ, ਆਪਾਂ ਭਾਅ ਨਹੀਂ ਦੇਣੀ ਆ।
ਹਾਂ ਬਿਲਕੁਲ।
ਸੋ ਵੀਰੋ ਸਤੱਤਰ ਹਜ਼ਾਰ ਵਾਲੀ ਚੀਜ਼ ਉਹ ਵੀ ਖੜੀ ਆ ਤੇ ਇਹਦਾ ਫਿਰ ਭਾਅ ਵੀ ਦੱਸੀ ਬਣਾ ਇਹਦਾ।
ਦੋ ਦੰਦ ਬਾਈ, ਇਹਦਾ ਬਾਈ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਸੋ ਇਹਦਾ ਇੱਕ ਲੱਖ ਪੈਂਹਠ ਹਜ਼ਾਰ ਆ ਗਿਆ, ਉਹਦਾ ਸਤੱਤਰ ਆ ਗਿਆ।
ਜਿੱਦਾਂ ਦਾ ਜਾਨਵਰ ਬਾਈ ਰੇਟ ਉਦਾਂ ਦਾ।
ਸੋ ਵੀਰੋ ਚੀਜ਼ ਚੀਜ਼ ਦਾ ਵੱਟਾ, ਕਈ ਵਾਰ ਇੱਕ ਲੱਖ ਪੈਂਹਠ ਵਾਲੇ ਨੂੰ ਵੀਰ ਕਹਿੰਦਾ ਬਾਈ ਨੱਬੇ ਲੈਣਾ, ਲੱਖ ਲੈਣਾ, ਉਹ ਫਾਇਦਾ ਨਹੀਂ ਕੋਈ ਹਨਾ।
ਹਾਂ ਨਾ, ਸਾਰੇ ਤਰ੍ਹਾਂ ਦੇ ਜਾਨਵਰ ਆ ਬਾਈ, ਲੱਖ ਤੋਂ ਲੈ ਕੇ ਸਾਰੇ ਤਰ੍ਹਾਂ ਦੇ ਜਾਨਵਰ।
ਤੇ ਇਹਦਾ ਕੀ ਬਾਇਓ ਡਾਟਾ?
ਇਹ ਬਾਈ ਬੱਚੀ ਦੇ ਦਿਨ ਤਾਂ ਪੰਦਰਾਂ ਰਹਿੰਦੇ ਨੇ, ਕੋਈ ਹੱਲ ਚੱਲ ਨਾਲ ਪਹਿਲਾਂ ਸੂਪੇ ਤਾਂ ਕਹਿ ਨਹੀਂ ਸਕਦੇ। ਪੈਂਤੀ ਕਿਲੋ ਦੁੱਧ ਪਲੂਣ ਨੇ ਦਿੱਤਾ ਹੋਇਆ ਬਾਈ, ਬਹੁਤ ਟੌਪ ਦੀ ਬਹਿੜ ਆ ਬਾਈ, ਚਾਲੀ ਕਿਲੋ ਦੁੱਧ ਨੇੜੇ ਦੇ ਦੂ।
ਕਰ ਦੂੰ ਮਨ ਨੂੰ ਟੱਚ। ਅੱਗੇ ਪਲੂਣ ਦਿਖਾਈ ਦਿੰਦੀ ਆ ਨਾਲ।
ਇਹ ਖੀਰੀ ਆ ਬਾਈ, ਇੱਕ ਦੰਦ ਹੀ ਤੋੜਿਆ ਦੇਖ ਹਲੇ।
ਸੋ ਦੇਖੋ ਜਮਾ ਕਿਆ ਬਾਤ ਆ, ਦੰਦ ਕੱਢਦੀ ਆ ਹਨਾ, ਤੇ ਬੁਲਬੁਲ ਦਾ ਬੱਚਾ ਹੀ ਹੈ ਜਮਾ।
ਹਾਂ ਚੱਲ ਬੋਲ ਬੋਲ ਹੈ ਹੀ ਸਾਰੀ ਇੱਕ ਤੋਂ ਇੱਕ ਆ ਬਾਈ। ਚੱਲ
ਸਵਾਹ ਚੀਜ਼ ਆ, ਦੇਖੋ ਸਵੈਲਿੰਗ ਪਾਉਣ ਲੱਗ ਗਈ ਹਨਾ।
ਹਾਂ,
ਠੀਕ ਹੈ, ਸੋ ਨਾਗ ਆਪਾਂ ਕਾਫੀ ਦਿਖਾਤੇ ਤੇ ਜਿਹੜੀ ਆਪਾਂ ਲਾਸਟ ਤੇ ਬੈਠ ਦੇਖੀ ਜਾਂਦੇ ਆ ਇਹ।
ਇਹ ਬਾਈ ਚਾਰ ਦੰਦ ਆ, ਪਲੂਣ ਆ, ਵੀਹ ਦਿਨਾਂ ਦੀ ਕੱਚੀ ਆ।
ਠੀਕ ਹੈ, ਠੀਕ ਹੈ,
ਮੰਨ ਕੇ ਵੀ ਸਾਰੇ ਤਰ੍ਹਾਂ ਦੇ ਜਾਨਵਰ ਆ ਬਾਈ ਆਪਣਾ ਵੀਡੀਓ ਤੇ ਚੱਲ ਇੱਕ ਐਸਟੀਮੇਟ ਜਿਹਾ ਹੁੰਦਾ ਗਾ ਨਾ।
ਮਤਲਬ ਵੀ ਜਿਹੜਾ ਕੋਈ ਆ ਗਿਆ ਸਿਲੈਕਟਡ ਬਾਂਝਾ ਜਾਂਦਾ ਨੇ।
ਹਾਂ, ਮੱਝਾਂ ਮੁੱਝਾਂ ਵੀ ਹੋਰ ਮੱਝਾਂ ਵੀ ਹੈਗੀਆਂ ਨੇ ਪੰਜ ਛੇ।
ਬਾਕੀ ਆ ਮੱਝਾਂ ਵੀ ਸੂਈਆਂ ਪੈ ਗਈਆਂ ਹਨਾ।
ਹਾਂ, ਮੱਝਾਂ ਹੈਗੀਆਂ ਨੇ ਬਾਈ।
ਠੀਕ ਹੈ, ਸੋ ਇੱਥੇ ਮੱਝਾਂ ਵਗੈਰਾ ਵੀ ਹੈਗੇ। ਬਾਕੀ ਆ ਦੇਖੋ ਬੇੜਾ ਭਰਿਆ ਹੋਇਆ, ਕੁਛ ਨਗ ਸੇਲ ਵੀ ਹੋਏ ਪਿਆ। ਜਦੋਂ ਤੁਸੀਂ ਇੱਥੇ ਪਹੁੰਚੋਗੇ ਨਗ ਤੁਹਾਨੂੰ ਕਾਫੀ ਸੇਲ ਲਈ ਅਵੇਲੇਬਲ ਮਿਲਣਗੇ। ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਪੰਜਾਹ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।